ਮਹਾਰਾਜ ਜਿਹੜਾ ਉਹਨਾਂ ਦੇ ਦਰਸ਼ਨ ਕਰਦਾ ਨਿਹਾਲ ਹੋ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਾ ਜਾ ਕੇ ਕਹਿ। ਭੱਜ ਕੇ ਗਿਆ ਦੌੜ ਕੇ ਵੀ ਛੇਤੀ ਜਾਵਾਂ। ਜਦੋਂ ਜਾ ਕੇ ਪੌੜੀਆਂ ਚੜ੍ਹਦਾ, ਦਰਵਾਜ਼ਾ ਖੜਕਾਉਂਦਾ ਜ਼ੋਰ ਦੀ ਜ਼ੋਰ ਦੀ, ਦਰਵਾਜ਼ਾ ਖੋਲੋ। ਅੰਦਰੋਂ ਆਵਾਜ਼ ਆਉਂਦੀ ਆ, ਕੀ ਗੱਲ ਜਿਉਣਿਆ, ਕੀ ਹੋ ਗਿਆ ਅੱਜ ਇੰਨੀ ਜਲਦੀ ਦਰਵਾਜ਼ਾ ਖੜਕਾਉਣਾ ਸ਼ੁਰੂ ਕਰਤਾ? ਕਹਿੰਦੇ ਦਰਵਾਜ਼ਾ ਤੇ ਖੋਲੋ ਛੇਤੀ। ਪੂਰਨ ਨੇ ਦਰਵਾਜ਼ਾ ਖੋਲ੍ਹਿਆ। ਜਦੋਂ ਦਰਵਾਜ਼ਾ ਖੋਲ੍ਹਿਆ ਤੇ ਖੁਸ਼ੀ ਦਾ ਮਾਰਾ ਹਫਿਆ ਹੋਇਆ ਤੇ ਥੋੜਾ ਚਿੰਤਾ ਦੇ ਵਿੱਚ ਵੀ ਆ, ਕਿਉਂਕਿ ਮਹਾਰਾਜ ਦਾ ਹਾਲ ਦੇਖ ਕੇ ਆਇਆ ਹੈ, ਕੈਸਾ ਹਾਲ ਹੈ। ਕਿਉਂਕਿ ਪਤਾ ਤੇ ਲੱਗ ਹੀ ਰਿਹਾ ਸੀ ਵੀ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ, 9 ਮਹੀਨੇ ਹੋ ਗਏ। ਫਿਰ ਚਮਕੌਰ ਦੀ ਗੜ੍ਹੀ ਦਾ ਜੰਗ ਹੋਇਆ, ਖਬਰਾਂ ਮਿਲਦੀਆਂ ਸੀ, ਪਤਾ ਲੱਗਦਾ ਸੀ। ਤੇ ਮਹਾਰਾਜ ਇਸ ਹਾਲ 'ਚ ਪਹੁੰਚਦੇ ਆ। ਪੂਰਨ ਮਸੰਦ ਨੂੰ ਕਹਿਣ ਲੱਗਾ, ਜਿਉਣਾ ਛੇਤੀ ਥੱਲੇ ਆ ਜਾਓ। ਕਹਿੰਦਾ ਹੋਇਆ ਕੀ, ਗੱਲ ਕੀ ਆ, ਦੱਸ ਤੇ ਸਹੀ। ਕਹਿੰਦਾ ਦੱਸਣਾ ਕੀ ਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਆ ਘਰ। ਕਹਿੰਦਾ ਗੁਰੂ ਗੋਬਿੰਦ ਸਿੰਘ? ਬੜਾ ਹੈਰਾਨ ਹੋਇਆ। ਕਹਿੰਦਾ ਨਾਲ ਕੌਣ ਹੈ? ਕਹਿੰਦਾ ਜੀ ਇਕੱਲੇ ਹੀ ਆਏ ਆ, ਨਾਲ ਕੋਈ ਨਹੀਂ। ਅੱਛਾ ਇਕੱਲੇ ਹੀ ਆਏ ਆ? ਕਹਿੰਦਾ ਹਾਂ, ਬਾਕੀ ਗੱਲਾਂ ਛੱਡੋ, ਤੁਸੀਂ ਛੇਤੀ ਥੱਲੇ ਚੱਲੋ। ਉਹ ਕਹਿੰਦਾ ਤੂੰ ਪਾਗਲ ਹੋ ਗਿਆ, ਤੂੰ ਪਾਗਲ ਹੈ, ਤੂੰ ਆਣ ਕੇ ਮੇਰਾ ਦਰਵਾਜ਼ਾ ਖੜਕਾਉਣਾ ਸ਼ੁਰੂ ਕਰਤਾ। ਉਹ ਜਦੋਂ ਤੈਨੂੰ ਪਤਾ ਲੱਗਾ ਸੀ ਉਹ ਆਏ ਆ, ਪੁੱਛਿਆ ਸੀ, ਤੂੰ ਕਹਿ ਦੇਣਾ ਸੀ ਵੀ ਉਹ ਤੇ ਘਰ ਹੀ ਹੈ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੂੰ ਕਹਿ ਦਿੰਦਾ ਉਹ ਘਰ ਨਹੀਂ ਹੈ। ਜਿਉਣੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦਾ ਇਹ ਉਹੀ ਪੂਰਨ ਆ, ਇਹ ਤਾਂ ਮਹਾਰਾਜ ਦੀਆਂ ਵਡਿਆਈਆਂ ਕਰਦਾ ਨਹੀਂ ਥੱਕਦਾ, ਤੇ ਮਹਾਰਾਜ ਨੂੰ ਇੰਨਾ ਯਾਦ ਕਰਦਾ ਵੀ ਮਹਾਰਾਜ ਘਰ ਕਦੇ ਆਉਣਗੇ, ਤੇ ਅੱਜ ਇਹ ਕਹਿ ਰਿਹਾ ਵੀ ਕਹਿ ਦੇ ਤੂੰ ਘਰੇ ਹੀ ਹੈ ਨਹੀਂ। ਉਹ ਕਹਿੰਦਾ ਤੁਸੀਂ ਇੱਕ ਵਾਰੀ ਉਹਨਾਂ ਦਾ ਹਾਲ ਤੇ ਦੇਖ ਲਓ, ਆਣ ਕੇ ਥੱਲੇ ਤੇ ਆ ਜਾਓ। ਕਹਿੰਦਾ ਨਹੀਂ, ਜਾ ਕੇ ਕਹਿ ਦੇ ਉਹਨਾਂ ਨੂੰ ਵੀ ਉਹ ਘਰ ਨਹੀਂ ਹੈ, ਜਾ ਚਲਾ ਜਾ। ਹੁਣ ਜਿਉਣਾ ਕਿਹੜੇ ਮੂੰਹ ਨਾਲ ਜਾਵੇ, ਵਾਪਸ ਕਿਹੜੇ ਮੂੰਹ ਨਾਲ ਜਾਵੇ? ਮਨ 'ਚ ਸੋਚਦਾ, ਮਨਾ ਤੂੰ ਕਹਿ ਸਕਦਾ ਮਹਾਰਾਜ ਨੂੰ ਵੀ ਜਾਓ ਚਲੇ ਜਾਓ ਘਰ ਤੋਂ। ਮਹਾਰਾਜ ਘਰ ਆਏ ਨੇ, ਕਿਵੇਂ ਜਵਾਬ ਦੇਵਾਂਗਾ?
ਵਾਪਸ ਪੌੜੀਆਂ ਉਤਰਨ ਦਾ ਦਿਲ ਨਹੀਂ ਕਰਦਾ। ਇੱਕ ਪੌੜੀ ਉਤਰੀ, ਗੁਰੂ ਸਾਹਿਬ ਦੀ ਨਜ਼ਰੀ ਪੈ ਗਿਆ। ਮਹਾਰਾਜ ਕਹਿੰਦੇ ਜਿਉਣਿਆ ਆ ਜਾ, ਆ ਜਾ, ਕੋਈ ਗੱਲ ਨਹੀਂ, ਸਭ ਕੁਝ ਸੁਣ ਲਿਆ ਮੈਂ, ਸੁਣ ਲਿਆ, ਤੂੰ ਆ ਜਾ। ਪੌੜੀਆਂ ਉਤਰਿਆ, ਮਹਾਰਾਜ ਦੇ ਚਰਨਾਂ ਨੂੰ ਲਿਪਟ ਗਿਆ, ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਮੈਂ ਤੁਹਾਨੂੰ ਕਿਵੇਂ ਕਹਿ ਦਿਆਂ ਵੀ ਚਲੇ ਜਾਓ। ਮਹਾਰਾਜ ਇਹ ਉਹੀ ਪੂਰਨ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਉਣਿਆ ਇਹ ਦੁਨੀਆ ਦੀ ਰੀਤ ਹੈ, ਇੱਥੇ ਸੁੱਖਾਂ ਦੇ ਵਿੱਚ ਸਾਰੇ ਕੋਲੇ ਹੋ ਹੋ ਬਹਿੰਦੇ ਆ, ਪਰ ਜਦੋਂ ਦੁੱਖ ਆਉਂਦਾ ਨਾ ਉਦੋਂ ਆਪਣੇ ਸਕੇ ਵੀ ਸਾਥ ਛੱਡ ਦਿੰਦੇ ਆ। ਇਹ ਦੁਨੀਆ ਦੀ ਰੀਤ ਹੈ। ਮਹਾਰਾਜ ਕਹਿੰਦੇ ਸੁੱਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ।
ਕੋਏ।
ਸੁੱਖਾਂ ਦੇ ਵੇਲੇ ਤੇ ਸਾਰੇ ਹੀ ਕਹਿੰਦੇ ਮੈਂ ਵੀ ਤੇਰਾ ਰਿਸ਼ਤੇਦਾਰ ਆ ਬਈ, ਮੈਂ ਵੀ ਤੇਰਾ ਫਲਾਨਾ, ਮੈਂ ਵੀ ਤੇਰਾ। ਜਿਹੜਾ ਬੰਦਾ ਹੋਵੇ ਥੋੜਾ ਗਰੀਬ ਤੇ ਉਹਨੂੰ ਤੇ ਤਕੜਾ ਰਿਸ਼ਤੇਦਾਰ ਫੋਨ ਨਹੀਂ ਲਾਉਂਦਾ ਵੀ ਕਿਤੇ ਕੁਝ ਮੰਗ ਹੀ ਨਾ ਲਵੇ। ਆਖੋ ਸਤਨਾਮ ਇਹ ਕੁਝ ਮੰਗ ਹੀ ਨਾ ਲਵੇ ਕਿਤੇ, ਇਦਾਂ ਦਾ ਹਾਲ ਹੈ, ਇਦਾਂ ਦਾ।
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਉੜਿਆ ਤੂੰ ਫਿਕਰ ਨਾ ਕਰ, ਅਸੀਂ ਜਾਣਦੇ ਆ ਇਹ ਦੁਨੀਆ ਦੀ ਰੀਤ ਹੈ, ਸੁੱਖਾਂ ਦੇ ਵੇਲੇ ਸਭ ਨਮਸਕਾਰਾਂ ਕਰਦੇ ਆ, ਪਰ ਜਦੋਂ ਦੁੱਖ ਦਾ ਵੇਲਾ ਆਉਂਦਾ ਉਦੋਂ ਕੋਈ ਨਹੀਂ ਖੜਦਾ ਕੋਲੇ, ਉਦੋਂ ਕੋਈ ਸਾਥ ਨਹੀਂ ਦਿੰਦਾ। ਇਹ ਦੁਨੀਆ ਜਿਹੜੀ ਆ ਨਾ ਸਾਰੀ ਸੁੱਖਾਂ ਦੇ ਪਿੱਛੇ ਭੱਜੀ ਫਿਰਦੀ ਆ, ਸੁੱਖਾਂ ਦੇ ਪਿੱਛੇ ਭੱਜੀ ਫਿਰਦੀ ਦੁਨੀਆ। ਦੁੱਖ ਵੇਲੇ ਕੌਣ ਖੜਦਾ, ਦੁੱਖ ਵੇਲੇ ਕੌਣ ਸਾਥ ਦਿੰਦਾ? ਕੋਈ ਨਹੀਂ ਖੜਦਾ। ਮਹਾਰਾਜ ਸੱਚੇ ਪਾਤਸ਼ਾਹ ਮੈਂ ਨਾ ਬਹੁਤ ਗਰੀਬ ਆ, ਮੇਰੇ ਕੋਲੇ ਆਪਣਾ ਘਰ ਵੀ ਹੈ ਨਹੀਂ, ਮੇਰੇ ਕੋਲੇ ਆਪਣਾ ਘਰ ਨਹੀਂ ਹੈ। ਮੈਂ ਜਿੱਥੇ ਕੰਮ ਕਰਦਾ ਮੈਂ ਉੱਥੇ ਹੀ ਰਹਿ ਪੈਂਦਾ, ਇਹਦੇ ਘਰ ਕੰਮ ਕਰਦਾ ਤੇ ਇੱਥੇ ਹੀ ਮੈਂ ਰਹਿ ਪੈਂਦਾ। ਮੈਂ ਬਹੁਤ ਗਰੀਬ ਆ, ਮੇਰੇ ਕੋਲੇ ਮਾਇਆ ਨਹੀਂ, ਮੇਰੇ ਕੋਲੇ ਆਪਣਾ ਘਰ ਨਹੀਂ। ਪਾਤਸ਼ਾਹ ਮੈਨੂੰ ਕਦੇ ਗਿਲਾ ਨਹੀਂ ਹੋਇਆ ਰੱਬ ਨਾਲ ਵੀ ਮੈਂ ਗਰੀਬ ਐ, ਮੈਂ ਕਦੇ ਗਿਲਾ ਨਹੀਂ ਕੀਤਾ ਮੇਰਾ ਆਪਣਾ ਘਰ ਨਹੀਂ, ਮੈਂ ਕਦੇ ਗਿਲਾ ਨਹੀਂ ਕੀਤਾ ਮੈਂ ਗਰੀਬ ਐ। ਪਰ ਸੱਚੇ ਪਾਤਸ਼ਾਹ ਅੱਜ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੇਰੇ ਕੋਲੇ ਆਪਣਾ ਘਰ ਕਿਉਂ ਨਹੀਂ। ਜੇ ਮੇਰਾ ਘਰ ਹੁੰਦਾ ਨਾ ਤੇ ਮੈਂ ਤੈਨੂੰ ਆਪਣੇ ਘਰੇ ਲੈ ਜਾਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪਾਤਸ਼ਾਹ, ਜੇ ਮੇਰਾ ਘਰ ਹੁੰਦਾ ਮੈਂ ਤੈਨੂੰ ਘਰੇ ਲੈ ਜਾਣਾ ਸੀ।
ਪਰ ਪਾਤਸ਼ਾਹ ਮੇਰੇ ਕੋਲੇ ਤੇ ਆਪਣਾ ਘਰ ਵੀ ਹੈ, ਮੇਰੇ ਕੋਲੇ ਆਪਣਾ ਘਰ ਵੀ। ਮੈਂ ਗਰੀਬ ਹਾਂ, ਪਰ ਪਾਤਸ਼ਾਹ ਮੈਂ ਤੈਨੂੰ ਕਹਿ ਨਹੀਂ ਸਕਦਾ ਵੀ ਤੁਸੀਂ ਚਲੇ ਜਾਓ ਇੱਥੋਂ। ਇਹ ਘਰ ਪੂਰਨ ਮਸੰਦ ਦਾ ਉਹ ਮਾਲਕ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਉਣਿਆ ਅਸੀਂ ਸਮਝਦੇ ਹਾਂ ਤੇਰੀ ਹਿਰਦੇ ਦੀ ਭਾਵਨਾ, ਅਸੀਂ ਜਾਣਦੇ ਹਾਂ ਤੇਰੀ ਅੰਦਰਲੀ ਭਾਵਨਾ, ਅਸੀਂ ਜਾਣਦੇ ਹਾਂ ਤੇਰੇ ਅੰਦਰਲੇ ਪਿਆਰ ਨੂੰ ਜਾਣਦੇ ਹਾਂ, ਪਰ ਜਿਉਣਿਆ ਕੋਈ ਗੱਲ ਨਹੀਂ, ਸਮਾਂ ਆਏਗਾ, ਸਮਾਂ ਆਏਗਾ, ਖੁਸ਼ੀਆਂ ਮਾਣੇਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸਮਾਂ ਆਏਗਾ, ਖੁਸ਼ੀਆਂ ਮਾਣੇਗਾ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹ ਪਿਆਰਿਓ ਸਭ ਪਰਿਵਾਰ ਵਿਛੜ ਗਿਆ, ਦੁੱਖਾਂ ਦੇ ਵਿੱਚ ਨੇ, ਢਿੱਡ ਤੋਂ ਭੁੱਖੇ ਨੇ, ਭੋਜਨ ਨਹੀਂ ਛਕਿਆ, ਜਲ ਤੱਕ ਨਹੀਂ ਛਕਿਆ, ਪਰ ਧੰਨ ਗੁਰੂ ਬਾਜਾਂ ਵਾਲੇ ਪਾਤਸ਼ਾਹ ਫੇਰ ਵੀ ਖੁਸ਼ੀਆਂ ਵੰਡਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਫੇਰ ਵੀ ਖੁਸ਼ੀਆਂ ਵੰਡ ਰਹੇ ਆ ਵੀ ਜਿਉਣਿਆ ਸਮਾਂ ਆਊਗਾ, ਕੋਈ ਗੱਲ ਨਹੀਂ, ਖੁਸ਼ੀਆਂ ਮਾਣੇਗਾ। ਐਵੇਂ ਨਹੀਂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਣ, ਉਹਨਾਂ ਵਰਗਾ ਸ਼ਹਿਨਸ਼ਾਹ ਕੋਈ ਨਹੀਂ, ਉਹਨਾਂ ਵਰਗਾ ਬਾਦਸ਼ਾਹ ਕੋਈ ਨਹੀਂ, ਉਹਨਾਂ ਵਰਗਾ ਬੈਰਾਗੀ ਕੋਈ ਨਹੀਂ, ਉਹਨਾਂ ਵਰਗਾ ਤਿਆਗੀ ਕੋਈ ਨਹੀਂ, ਉਹਨਾਂ ਵਰਗਾ ਕੌਣ ਬਣ ਸਕਦਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਤਾਈਓ ਤੇ ਬਚਨ ਕਹੇ ਆ, ਪੜ੍ਹ ਲਿਓ ਇੱਕ ਵਾਰੀ ਸਾਰੇ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਹਾਂਜੀ, ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ।
ਓ ਐਸਾ ਗੁਰੂ ਜੀ ਖਾਲਸੇ ਦਾ,
ਐਸਾ ਗੁਰੂ ਜੀ ਖਾਲਸੇ ਦਾ।
ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ।
ਰਾਜਾ ਜੋਗੀ ਤੇ, ਰਾਜਾ ਜੋਗੀ ਤੇ ਫਕੀਰ ਨਿਮਾਣਾ, ਫਕੀਰ ਨਿਮਾਣਾ, ਐਸਾ ਗੁਰੂ।
ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ,
ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਐਸੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦੇ ਜਿਉਣਿਆ ਤੂੰ ਖੁਸ਼ੀਆਂ ਮਾਣੇਗਾ, ਕੋਈ ਗੱਲ ਨਹੀਂ, ਅਸੀਂ ਇਹਦੇ ਘਰ ਆਉਣਾ ਨਹੀਂ ਸੀ, ਅਸੀਂ ਆਏ ਪਤਾ ਕਾਹਤੋਂ ਆ? ਕਿਉਂਕਿ ਇਹਨੇ ਸਾਨੂੰ ਬੁਲਾਇਆ ਸੀ। ਇਹ ਵਾਰੀ ਵਾਰੀ ਜਦੋਂ ਅਨੰਦਪੁਰ ਸਾਹਿਬ ਜਾਂਦਾ ਸੀ, ਕਹਿੰਦਾ ਜੀ ਮਹਾਰਾਜ ਮੇਰੇ ਘਰ ਚਰਨ ਪਾਓ, ਮੇਰੇ ਘਰੇ ਆਓ। ਤੇ ਕਹਿੰਦੇ ਅਸੀਂ ਇਸ ਕਰਕੇ ਆਏ ਆ। ਅੱਜ ਅਸੀਂ ਵੀ ਗੁਰੂ ਸਾਹਿਬ ਨੂੰ ਬੇਨਤੀਆਂ ਬਹੁਤ ਕਰਦੇ, ਸਤਿਗੁਰੂ ਜੀ ਘਰੇ ਆਓ ਸਾਡੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਂਦੇ ਨੇ, ਕਿਹੜੇ ਕਿਹੜੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਚਾਅ ਚੜ੍ਹਦਾ ਵੀ ਗੁਰੂ ਸਾਹਿਬ ਸਾਡੇ ਘਰੇ ਆਏ ਆ? ਕਿਹੜੇ ਕਿਹੜੇ ਨੇ ਘਰ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਂਦੇ ਨੇ ਤੇ ਅਸੀਂ ਪਹਿਲਾਂ ਪਹਿਲ ਗੁਰੂ ਸਾਹਿਬ ਨੂੰ ਦਿੰਨੇ ਆ। ਨਹੀਂ, ਅਸੀਂ ਕਹਿੰਦੇ ਫਲਾਨਾ ਰਿਸ਼ਤੇਦਾਰ ਨਾ ਰੁੱਸ ਜੇ, ਆ ਫਲਾਨਾ ਰਿਸ਼ਤੇਦਾਰ ਰੋਟੀ ਖਾ ਗਿਆ, ਪਤਾ ਨਹੀਂ ਨਹੀਂ ਖਾ ਗਿਆ, ਪਰ ਕਦੇ ਇਹ ਨਹੀਂ ਪੁੱਛਿਆ ਵੀ ਗੁਰੂ ਸਾਹਿਬ ਜੀ ਨੂੰ ਵੀ ਭੋਗ ਲਵਾਤਾ ਕਿ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅਸੀਂ ਵੀ ਨਹੀਂ ਪੁੱਛਦੇ, ਸਾਡਾ ਵੀ ਹਾਲ ਇਹੀ ਆ, ਪਰ ਸਭ ਤੋਂ ਪਹਿਲਾਂ ਗੁਰੂ ਸਾਹਿਬ। ਭਾਈ ਜਿਉਣੇ ਨੇ ਮਹਾਰਾਜ ਨੂੰ ਇੱਕ ਟਿੰਡ ਦੇ ਵਿੱਚ ਅੱਗ ਪਾ ਕੇ, ਉੱਪਰੋਂ ਰੱਸੀ ਪਾ ਕੇ, ਤੇ ਉਹ ਮਹਾਰਾਜ ਦੇ ਹੱਥ ਫੜਾਈ, ਮਹਾਰਾਜ ਮੇਰਾ ਵੀ ਹੁਣ ਜੀ ਨਹੀਂ ਕਰਦਾ, ਮੈਨੂੰ ਵੀ ਨਾਲ ਹੀ ਲੈ ਚੱਲੋ। ਮਹਾਰਾਜ ਕਹਿੰਦੇ ਨਹੀਂ, ਤੂੰ ਨਹੀਂ ਜਾਣਾ, ਤੂੰ ਇੱਥੇ ਹੀ ਰੁਕ, ਕੋਈ ਗੱਲ ਨਹੀਂ, ਅਸੀਂ ਚਲੇ ਜਾਵਾਂਗੇ, ਤੇਰਾ ਪਿਆਰ ਤੇਰੀ ਭਾਵਨਾ, ਅਸੀਂ ਖੁਸ਼ ਹਾਂ ਤੇਰੀ ਸੇਵਾ। ਮਹਾਰਾਜ ਉੱਥੋਂ ਚੱਲ ਕੇ ਫਿਰ ਮਾਛੀਵਾੜੇ ਦੇ ਜੰਗਲ ਚ ਆਉਂਦੇ ਆ, ਦੋ ਘੁੱਟ ਜਲ ਦੇ ਛਕੇ ਨੇ ਤੇ ਪਿਆਰਿਓ ਮੂੰਹ ਹੱਥ ਧੋਤਾ ਮਹਾਰਾਜ ਨੇ, ਉਸੇ ਟਿੰਡ ਦਾ ਸਿਰਹਾਣਾ ਲਾ ਕੇ ਮਹਾਰਾਜ ਜੀ ਫਿਰ ਲੇਟ ਜਾਂਦੇ ਨੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਬਚਨ ਮਹਾਰਾਜ ਜੀ ਨੇ ਉਸ ਵੇਲੇ ਉਚਾਰਨ ਕੀਤੇ। ਤਾਂ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਕਿ ਗੁਰੂ ਦਾ ਸਿੱਖ ਜਿਹੜਾ ਨਾ, ਤਿਉ ਸਤਿਗੁਰ ਸਿੱਖ ਪ੍ਰੀਤ ਹਰ ਹਰ ਕੀ ਗੁਰਸਿੱਖ ਰੱਖਿਆ ਜੀ ਨਾਲੀ। ਕਹਿੰਦੇ ਜਿਵੇਂ ਸਿੱਖ ਗੁਰੂ ਨੂੰ ਪਿਆਰ ਕਰਦਾ, ਗੁਰੂ ਵੀ ਉਹਨੂੰ ਪਿਆਰ ਕਰਦਾ। ਪਰ ਹੁਣ ਫਰਜ਼ ਇਹ ਬਣਦਾ ਵੀ ਸਿੱਖ ਦੇ ਮਨ 'ਚ ਵੀ ਐਸੀ ਪ੍ਰੀਤ ਹੋਵੇ, ਐਸੀ ਭਾਵਨਾ ਹੋਵੇ। ਤੋ ਇਹ ਸ਼ਬਦ ਦੀਆਂ ਲਾਸਟ ਪੰਕਤੀਆਂ ਨੇ, ਮੈਂ ਸਮਾਪਤੀ ਕਰ ਦੇਣੀ, ਸਮਾਂ ਹੋ ਗਿਆ। ਕਹਿੰਦੇ ਜੈਸੇ ਕਾਤੀ ਤੀਸ ਬਤੀਸ ਵਿੱਚ ਰਾਖੈ ਰਸਨਾ ਮਾਸ ਰਤ ਕੇਰੀ। ਮਹਾਰਾਜ ਉਦਾਹਰਣ ਦਿੰਦੇ ਨੇ, ਕਹਿੰਦੇ ਜਿਹੜੀ ਜੀਭ ਆ ਨਾ 32 ਦੰਦਾਂ ਦੇ ਵਿੱਚ ਰਹਿੰਦੀ ਹੈ, ਤੇ ਜੀਭ ਜਿਹੜੀ ਉਹ ਮਾਸ ਦੀ ਬਣੀ ਹੋਈ ਹੈ, ਤੇ ਦੰਦ ਇਹੋ ਜਿਹੀ ਚੀਜ਼ ਆ ਜਿਹੜੀ ਦੰਦਾਂ ਥੱਲੇ ਚੀਜ਼ ਆ ਗਈ ਉਹਨੂੰ ਛੱਡਦੇ ਨਹੀਂ।
ਖਤਮ ਹੋ ਜਾਂਦੀ ਨਾ। ਪਰ ਕਹਿੰਦੇ ਨੇ ਉਹ ਪਰਮੇਸ਼ਰ ਨਿਰੰਕਾਰ 32 ਦੰਦਾਂ ਦੇ ਵਿਚਾਲੇ ਜੀਭ ਦੀ ਰਖਵਾਲੀ ਕਰਦਾ ਹੈ। ਜੀਭ ਨੂੰ ਠੇਸ ਨਹੀਂ ਪਹੁੰਚਦੀ ਕਦੇ। ਜੀਭ ਜਿਹੜੀ ਹੈ 32 ਦੰਦਾਂ ਦੇ ਵਿਚਾਲੇ ਸਹੀ ਸਲਾਮਤ ਰਹਿੰਦੀ ਆ। ਉਹ ਕਹਿੰਦੇ ਕੋਈ ਜਾਣੋ ਮਾਸ ਕਾਤੀ ਕੈ ਕਿਛ ਹੱਥ ਹੈ। ਕਹਿੰਦੇ ਮਤ ਕੋਈ ਸਮਝ ਲਿਓ ਵੀ ਜੀਭ ਬਹੁਤੀ ਚਲਾਕ ਆ ਤਾਂ ਬਚ ਜਾਂਦੀ ਆ। ਨਹੀਂ, ਕਹਿੰਦੇ ਵਸਗਤ ਹੈ ਹਰ ਕੇਰੀ। ਕਿਉਂ ਬਚਦੀ ਆ? ਕਿਉਂਕਿ ਉਸ ਰੱਬ ਦੇ ਵੱਸ ਦੇ ਵਿੱਚ ਆ, ਸਾਰਾ ਕੁਝ ਉਹਦੇ ਹੱਥ ਦੇ ਵਿੱਚ ਹੈ। ਤਿਉ ਸੰਤ ਜਨਾਂ ਕੀ ਨਰ ਨਿੰਦਾ ਕਰੇ, ਹਰ ਰਾਖੇ ਪੈਜ ਜਨ ਕੇਰੀ। ਕਹਿੰਦੇ ਇਸੇ ਤਰ੍ਹਾਂ ਹੀ ਜਦੋਂ ਕੋਈ ਮਹਾਂਪੁਰਖਾਂ ਦੀ ਨਿੰਦਿਆ ਕਰਦਾ ਨਾ, ਕਹਿੰਦੇ ਜਿਵੇਂ 32 ਦੰਦਾਂ ਦੇ ਵਿਚਾਲੇ ਜੀਭ ਦੀ ਰਖਵਾਲੀ ਪਰਮੇਸ਼ਰ ਕਰਦਾ, ਕਹਿੰਦੇ ਇਸੇ ਤਰ੍ਹਾਂ ਹੀ ਉਹ ਮਹਾਂਪੁਰਖਾਂ ਦੀ ਨਿੰਦਿਆ ਕਰਨ ਵਾਲਿਆਂ ਤੋਂ ਵੀ ਰਖਵਾਲੀ ਕਰਦਾ। ਜਿਹੜਾ ਕੋਈ ਮਹਾਂਪੁਰਖਾਂ ਦੀ ਨਿੰਦਿਆ ਕਰਦਾ, ਕੋਈ ਬੁਰਾ ਭਲਾ ਕਹਿੰਦਾ, ਕਹਿੰਦੇ ਇਸੇ ਤਰ੍ਹਾਂ ਪਰਮੇਸ਼ਰ ਉਹਨਾਂ ਦੀ ਰੱਖਿਆ। ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੈ ਵਸ ਹੈ, ਕੋਈ ਲਾਗੇ ਨਾ ਸਕੇ ਬਿਨ ਹਰ ਕਾ ਲਾਇਆ। ਕਹਿੰਦੇ ਇਸ ਪਾਸੇ ਨਾ, ਨਾਮ ਵਾਲੇ ਪਾਸੇ ਕੋਈ ਆਪੇ ਨਹੀਂ ਲੱਗਦਾ। ਜਿਨ੍ਹਾਂ ਨੂੰ ਪਰਮੇਸ਼ਰ ਲਾਉਂਦਾ, ਜਿਨ੍ਹਾਂ ਨੂੰ ਨਿਰੰਕਾਰ ਲਾਉਂਦਾ। ਤੁਸੀਂ ਇੱਥੇ ਬੈਠੇ ਹੋ, ਮਤ ਜਾਣਿਓ ਵੀ ਕੋਈ ਆਪਣੀ ਸਿਆਣਪ ਨਾਲ ਆ ਕੇ ਬਹਿ ਗਿਆ। ਨਹੀਂ, ਜਿਹਨੂੰ ਗੁਰੂ ਸਾਹਿਬ ਨੇ ਆਵਾਜ਼ ਮਾਰ ਕੇ ਬੁਲਾ ਲਿਆ, ਜਿਹਨੂੰ ਬਾਹੋਂ ਫੜ ਕੇ ਗੁਰੂ ਸਾਹਿਬ ਨੇ ਬਿਠਾਤਾ, ਉਹੀ ਪਿਆਰਿਓ ਸੰਗਤ ਵਿੱਚ ਬਹਿ ਸਕਦਾ, ਉਹੀ ਸੰਗਤ ਵਿੱਚ ਹਾਜ਼ਰੀ ਭਰ ਸਕਦਾ, ਦੂਜਾ ਨਹੀਂ ਭਰ ਸਕਦਾ। ਇਹ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਇਹ ਨਿਰੰਕਾਰ ਦੀ ਕਿਰਪਾ ਹੁੰਦੀ ਹੈ। ਤੋ ਇਸੇ ਕਰਕੇ ਇਹ ਜਿਹੜਾ ਸਮਾਂ ਸਾਨੂੰ ਮਿਲਿਆ, ਜਿਹੜੇ ਮਹਾਂਪੁਰਖ ਹੁੰਦੇ ਨੇ, ਸਾਧੂ ਹੁੰਦੇ ਨੇ ਪਿਆਰਿਓ, ਉਹ ਦੁਨੀਆ ਨੂੰ ਤਾਰਨ ਵਾਸਤੇ ਆਉਂਦੇ ਨੇ, ਦੁਨੀਆ ਦਾ ਭਲਾ ਕਰਨ ਵਾਸਤੇ ਆਉਂਦੇ ਨੇ, ਦੁਨੀਆ ਨੂੰ ਤਾਰਨ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਇੱਕ ਬਚਨ ਕਰਦੇ ਆ, ਕਹਿੰਦੇ ਸਫਲ ਜਨਮ ਹਰ ਜਨ ਕਾ ਉਪਜੈ ਜਨ ਕੀਨੋ ਸੌਤ ਵਿਧਾਤਾ। ਉਹ ਕਹਿੰਦੇ ਰੱਬ ਦੇ ਪਿਆਰਿਆਂ ਦਾ ਦੁਨੀਆ ਤੇ ਆਉਣਾ ਧੰਨ ਇਸ ਕਰਕੇ ਆ, ਕਹਿੰਦੇ ਜੇ ਕਿਤੇ ਰੱਬ ਦੇ ਪਿਆਰੇ ਮਹਾਂਪੁਰਖ ਨਾ ਨਾ ਹੁੰਦੇ, ਕਹਿੰਦੇ ਰੱਬ ਨੇ ਵੀ ਔਂਤਰਿਆਂ ਹੀ ਰਹਿ ਜਾਣਾ ਸੀ। ਕਿਉਂਕਿ ਜਿਹਦਾ ਕੋਈ ਪੁੱਤ ਨਾ ਹੋਵੇ ਕਹਿੰਦੇ ਔਤ ਹੈ। ਕਹਿੰਦੇ ਰੱਬ ਦੇ ਪੁੱਤਰ ਕੌਣ ਨੇ? ਮਹਾਂਪੁਰਖ, ਭਗਤ ਜਨ। ਕਹਿੰਦੇ ਰੱਬ ਨੂੰ ਸੌਂਤਰਿਆਂ ਕਰਨ ਵਾਲੇ ਰੱਬ ਦੇ ਪਿਆਰੇ ਨੇ। ਤੋ ਪਿਆਰੋ, ਇੰਨਾ ਵੱਡਾ ਜਿਹੜਾ ਦਰਜਾ ਮਹਾਂਪੁਰਖਾਂ ਦਾ ਹੈ, ਇਹ ਨਾਮ ਵਾਲੀ ਗੰਗਾ ਵਗਦੀ ਹੈ। ਪੂਰਾ ਮਾਘ ਦਾ ਮਹੀਨਾ ਇੰਨੇ ਬਾਣੀ ਦੇ ਪ੍ਰਵਾਹ ਚੱਲਦੇ ਨੇ, ਇੰਨੇ ਮਹਾਂਪੁਰਖ ਹਾਜ਼ਰੀਆਂ ਭਰਦੇ ਨੇ, ਬੇਅੰਤ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਪਤਾ ਨਹੀਂ ਕੋਈ ਕਿਹੜੇ ਰੰਗ ਦੇ ਵਿੱਚ ਹੈ, ਪਤਾ ਨਹੀਂ ਕਿਹਦੀ ਅਵਸਥਾ ਕਿੱਥੇ ਦੀ ਹੈ। ਤੇ ਪਿਆਰਿਓ, ਕਿਸ ਤੇ ਰਹਿਮਤ ਹੋ ਜਾਣੀ ਹੈ, ਕਿਸ ਤੇ ਬਖਸ਼ਿਸ਼ ਹੋ ਜਾਣੀ ਹੈ, ਇਹ ਗੁਰੂ ਦੀਆਂ ਵਡਿਆਈਆਂ ਨੇ, ਰਹਿਮਤਾਂ ਨੇ।
ਸਭਨਾ ਉੱਪਰ ਨਦਰ ਪ੍ਰਭ ਤੇਰੀ। ਨਦਰ ਗੁਰੂ ਸਾਹਿਬ ਦੀ ਸਾਰਿਆਂ ਤੇ ਆ, ਪਰ ਜਦੋਂ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜੁੜਦੇ ਆ, ਉਦਮ ਕਰਦੇ ਆ, ਤੇ ਤਾਂ ਹੀ ਸਾਡੇ ਤੇ ਰਹਿਮਤ ਹੁੰਦੀ, ਬਖਸ਼ਿਸ਼ ਹੁੰਦੀ ਆ। ਸੋ ਆਓ, ਸਮਾਂ ਹੋ ਚੁੱਕਾ ਹੈ ਤੇ ਆਓ ਇੱਕ ਧਾਰਨਾ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਨੀ, ਅਗਲਾ ਸਮਾਂ। ਸੋ ਮਹਾਂਪੁਰਖ ਰਹਿਮਤਾਂ ਕਰਦੇ ਆ, ਅਸੀਂ ਇਸ ਲਾਇਕ ਨਹੀਂ, ਪਰ ਮਹਾਂਪੁਰਖ ਆਪ ਕਿਰਪਾ ਰਹਿਮਤ ਕਰਦੇ। ਹਰ ਸਾਲ ਹਾਜ਼ਰੀ ਭਰਨ ਦਾ ਜਿਹੜਾ ਉਹ ਸਮਾਂ ਮਿਲਦਾ, ਭਾਵੇਂ ਇੱਕ ਦਿਨ ਵੀ ਹੋਵੇ, ਕਈ ਵਾਰ 2 ਦਿਨ ਵੀ ਹੁੰਦੇ ਆ, ਕਿਉਂਕਿ ਜਿਹੜਾ ਮਾਘ ਦਾ ਮਹੀਨਾ ਤੇ ਥੋੜ੍ਹਾ ਜਿਹਾ ਸਮਾਂ ਜਿਹੜਾ ਉਹ ਫਿਰ ਇੱਦਾਂ ਦਾ ਹੀ ਹੁੰਦਾ ਵਾ, ਤੇ ਇਸ ਕਰਕੇ ਜਿੰਨਾ ਕੁ ਸਮਾਂ ਹੁੰਦਾ ਜ਼ਰੂਰ ਹਾਜ਼ਰੀ ਭਰੀ ਦੀ ਆ। ਸੋ ਸਤਿਗੁਰੂ ਜੀ ਰਹਿਮਤ ਕਰਨ, ਮਹਾਂਪੁਰਖ ਕਿਰਪਾ ਕਰਨ, ਇਸੇ ਤਰ੍ਹਾਂ ਹੀ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਕੇ ਰੱਖਣ, ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਨ। ਆਓ ਗੁਰੂ ਕਲਗੀਧਰ ਪਾਤਸ਼ਾਹ ਦੇ ਆਪਾਂ ਇਤਿਹਾਸ ਨਾਲ ਜੁੜੀਏ ਔਰ ਮਹਾਰਾਜ ਦੇ ਪਿਆਰ ਦੇ ਵਿੱਚ ਪੜ੍ਹਿਓ ਸਾਰੀ ਧਾਰਨਾ, ਇੱਕ ਵਾਰੀ ਫਿਰ ਸਮਾਪਤੀ ਕਰਾਂਗੇ। ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ, ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ,
ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ, ਵਾਹ ਵਾਹ ਕਲਗੀ ਵਾਲਿਆ
ਤੂੰ ਜੋਤ ਅਗੰਮੀ,
ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ, ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ,
ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ, ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ,
ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ, ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ, ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ, ਵਾਹ ਵਾਹ ਕਲਗੀ ਵਾਲਿਆ ਤੂੰ ਜੋਤ ਅਗੰਮੀ।
ਤੂੰ ਸਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ ਥੰਮੀ, ਤੂੰ ਸਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ ਥੰਮੀ,
ਤੂੰ ਸਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਤੂੰ ਸਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਤੂੰ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ।
ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ ਮਾਂ ਅਜੇ ਨੀ ਜੰਮੀ। ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ ਮਾਂ ਅਜੇ ਨੀ ਜੰਮੀ।
ਤੇਰੇ ਵਰਗਾ ਪੁੱਤਰ ਕੋਈ ਜੰਮ ਲਏ ਮਾਂ ਅਜੇ ਨਾ ਜੰਮੀ। ਤੇਰੇ ਵਰਗਾ ਪੁੱਤਰ ਕੋਈ
ਜੰਮ ਲਏ ਮਾਂ ਅਜੇ ਨਾ ਜੰਮੇ।
ਤੇਰੇ ਵਰਗਾ ਪੁੱਤਰ ਕੋਈ ਜੰਮ ਲਏ ਮਾਂ ਅਜੇ ਨਾ ਜੰਮੀ। ਤੇਰੇ ਵਰਗਾ ਪੁੱਤਰ ਕੋਈ ਜੰਮ ਲਏ ਮਾਂ ਅਜੇ ਨਾ ਜੰਮੀ।
ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ। ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ।
ਓ ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ। ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ। ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ। ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ।
ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਬੇਅੰਤ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਮਹਾਰਾਜ ਅਤੇ ਸੰਗਤ ਬਖਸ਼ਣ ਯੋਗ ਹੈ, ਖਿਮਾ ਕਰਨਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰਾਂ ਨੇ ਰਹਿਮਤ ਕੀਤੀ, ਮਹਾਂਪੁਰਖਾਂ ਨੇ ਕਿਰਪਾ ਕੀਤੀ, ਹਾਜ਼ਰੀਆਂ ਭਰਨ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ। ਕੋਟਾਨ ਕੋਟ ਧੰਨਵਾਦ, ਸ਼ੁਕਰ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।